ਸਰ, ਮੇਰਾ ਨਾਮ ਜਸਵਿੰਦਰ ਸਿੰਘ ਜੀ, ਅਲੀਵਾਲ ਵਿਖੇ ਮੈਂ ਨਾ ਬਿਜਲੀ ਮੁਲਾਜ਼ਮ ਹਾਂ। ਅੱਜ ਸਵੇਰੇ ਬਲਬੀਰ ਸਿੰਘ ਪੰਨੂ, ਜਿਹੜੇ ਚੇਅਰਮੈਨ ਪਨਸਪ ਦੇ ਆ, ਉਹਨਾਂ ਨੇ ਸਾਨੂੰ ਸੱਦਿਆ ਸੀਗਾ। ਅਸੀਂ ਗਏ ਤੇ ਉਹ ਜਾਂਦਿਆਂ ਹੀ ਮੁਲਾਜ਼ਮਾਂ ਦੇ ਨਾਲ ਜਿਹੜਾ ਵਾ ਉਹ ਦੁਰਵਿਵਹਾਰ ਕੀਤਾ, ਗਾਲਾਂ ਕੱਢਣੀਆਂ ਸ਼ੁਰੂ ਕੀਤੀਆਂ। ਜਦ ਅਸੀਂ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਦੇ ਮੇਰੀ ਉੱਠ ਕੇ ਤੇ ਪੱਗ ਲਾਹਤੀ ਆ, ਆ ਪੱਗ ਮੇਰੀ ਲੱਥੀ ਪਈ ਜੇ। ਤੇ ਉਸ ਤੋਂ ਬਾਅਦ ਫਿਰ ਉਹਦੇ ਭਰਾ ਨੇ ਤੇ ਨਾਲ ਦੋ ਤਿੰਨ ਚਾਰ ਹੋਰ ਬੰਦੇ ਜਿਹੜੇ ਆ, ਜਿਨ੍ਹਾਂ ਨੇ ਮੈਨੂੰ ਬਹੁਤ ਕੁੱਟਿਆ, ਜਿਹੜੀ ਮੇਰੀ ਆਹ ਸੱਟ ਜਿਹੜੀ ਆ ਲੱਗ ਗਈ ਇੱਥੇ ਤੇ ਹੁਣ ਮੈਂ ਇਲਾਜ ਦੀ ਆ।
ਕਿੱਥੋਂ ਦਾ ਵਾਕਿਆ ਹੈ? ਕਿਹੜੀ ਜਗ੍ਹਾ ਦਾ ਵਾਕਿਆ?
ਪਿੰਡ ਕੋਟਲਾ ਬਾਮਾ ਜੀ, ਬਲਬੀਰ ਸਿੰਘ ਪੰਨੂ ਦੇ ਘਰ ਦੀ ਇਹ ਵਾਰਦਾਤ ਜੀ।
ਤੁਸੀਂ ਉਹਨਾਂ ਦੇ ਘਰ ਕਿਉਂ ਗਏ ਸੀ ਉਹਨਾਂ ਦੇ?
ਉਹਨਾਂ ਨੇ ਸਾਨੂੰ, ਅਸੀਂ ਬਿਜਲੀ ਬੋਰਡ ਮੁਲਾਜ਼ਮ ਆ ਤੇ ਉਹਨਾਂ ਨੇ ਬੁਲਾਇਆ ਸੀਗਾ ਕਿ ਤੁਸੀਂ ਮੇਰੇ ਕੋਲ ਆਓ, ਤੁਹਾਨੂੰ ਮੈਂ ਕੋਈ ਕੰਮ ਸਮਝਾਉਣੇ ਆ। ਤੇ ਉਹ ਜਿਹਦੇ ਕੰਮ ਅਸੀਂ ਕੀਤੇ ਸੀ, ਉਹ ਕਹਿੰਦੇ ਵੀ ਕਿਉਂ ਕੀਤੇ ਆ ਤੁਸੀਂ, ਵੋਟਾਂ ਮੈਨੂੰ ਪਾਈਆਂ ਨਹੀਂ ਤੇ ਕੰਮ ਤੋਂ ਗਾਹਾਂ ਕੀ ਕੀਤੇ ਆ, ਉਹਨਾਂ ਦੇ ਟਰਾਂਸਫਾਰਮਰ ਪੁੱਟ ਦਿਓ ਹੁਣ। ਤੇ ਜਦੋਂ ਇਹ ਕੰਮ ਦਾ ਅਸੀਂ ਥੋੜ੍ਹੇ ਜਿਹੇ ਸਮਝਾਉਣ ਦੀ ਕੋਸ਼ਿਸ਼ ਕੀਤੀ ਤੇ ਮੇਰੀ ਉਹ ਪੱਗ ਉਤਾਰ ਦਿੱਤੀ ਆ ਤੇ ਨਾਲ ਹੀ ਮੈਨੂੰ ਕੁੱਟਿਆ ਤੇ ਮੇਰਾ ਇੱਥੇ ਚਿੱਟੇ ਸੱਟ ਲੱਗ ਗਈ ਆ।
ਬਲਬੀਰ ਸਿੰਘ ਪੰਨੂ ਤੇ ਉਹਦਾ ਭਰਾ ਉਦੋਂ ਉੱਥੇ ਮੌਜੂਦ ਸੀ ਉਦੋਂ?
ਹਾਂਜੀ, ਉੱਥੇ ਹੋਰ ਵੀ ਬਹੁਤ ਸਾਰੇ ਲੋਕ ਸੀ ਸਰ, ਇਹ ਸਾਰੇ ਮੁਲਾਜ਼ਮ ਮੇਰੇ ਨਾਲ ਗਏ ਸੀ।
ਕੀ ਕਾਰਵਾਈ ਚਾਹੁੰਦੇ ਹੋ?
ਦੇਖੋ ਜੀ, ਜੋ ਧਾਰਾ ਬਣਦੀ ਹੈ ਉਹਨਾਂ ਤੇ ਲਾਇਆ ਪਰਚਾ ਲਾਇਆ ਜਾਵੇ। ਮਤਲਬ ਅਸੀਂ ਤਾਂ ਇਨਸਾਫ ਚਾਹੁੰਦੇ ਹਾਂ। ਸਾਨੂੰ ਮੁਲਾਜ਼ਮਾਂ ਨੂੰ ਕੋਈ ਮਤਲਬ ਅਹ, ਮੁਲਾਜ਼ਮ ਬਹੁਤ ਘੱਟ ਆ ਤੇ ਕੰਮ ਦਾ ਬਹੁਤ ਜ਼ਿਆਦਾ, ਇਹ ਕਰਕੇ ਅਸੀਂ ਕਹਿੰਦੇ ਆ ਵੀ ਭਰਤੀ ਵੀ ਕੀਤੇ ਜਾਣ, ਪਰ ਜਿਹੜੇ ਘਟਨਾ ਸਵੇਰੇ ਗਿਆਰਾਂ ਤੋਂ ਸਾਢੇ ਗਿਆਰਾਂ ਵਜੇ ਦੀ ਹੈ ਸਰ।
ਘਟਨਾ ਕਿੰਨੇ ਵਜੇ ਦੀ? ਸਾਢੇ ਗਿਆਰਾਂ ਵਜੇ ਦੀ ਘਟਨਾ, ਹੁਣ ਲਗਭਗ ਪੰਜ ਵੱਜ ਗਏ ਨੇ, ਸਾਢੇ ਪੰਜ ਦੇ ਲਾਗੇ ਲਾਗੇ ਟਾਈਮ ਹੋਣਾ। ਤੁਹਾਨੂੰ ਲੱਗਦਾ ਕਿ ਤੁਹਾਨੂੰ ਇਨਸਾਫ ਮਿਲੇਗਾ? ਇੰਨਾ ਟਾਈਮ ਹੋ ਗਿਆ। ਪੁਲਿਸ ਕੰਪਲੇਂਟ ਕੀਤੀ?
ਵੇਖੋ ਸਰ। ਹਾਂਜੀ ਹਾਂਜੀ ਪੁਲਿਸ ਕੰਪਲੇਂਟ ਕਰਕੇ ਆਏ ਆ। ਪਹਿਲਾਂ ਦਫ਼ਤਰੀ ਕਾਰਵਾਈ ਕੀਤੀ ਹੈ, ਫਿਰ ਪੁਲਿਸ ਕੰਪਲੇਂਟ ਕੀਤੀ ਹੈ ਤੇ ਹੁਣ ਇੱਥੇ ਫਿਰ ਡਾਕਟਰ ਸਾਹਿਬ ਕੋਲ ਆਏ ਆ ਆਪਣਾ।
ਪੁਲਿਸ ਨੇ ਲਏ ਬਿਆਨ ਵਗੈਰਾ ਤੁਹਾਡੇ?
ਅਜੇ ਨਹੀਂ। ਹਾਂਜੀ, ਅਜੇ ਨਹੀਂ, ਅਜੇ ਬਿਆਨ ਨਹੀਂ ਲਏ ਸਰ।
ਪੁੱਛਗਿੱਛ ਕੀਤੀ ਕਿ ਆ ਗਏ, ਕੋਈ ਸੰਪਰਕ ਕੀਤਾ?
ਨਾ ਨਾ, ਅਜੇ ਅਜੇ ਕੋਈ ਕਾਰਵਾਈ ਨਹੀਂ ਹੋਈ। ਉਹਨਾਂ ਨੂੰ ਦਰਖਾਸਤ ਲੈ ਕੇ ਰੱਖ ਲਈ ਹੈ।
ਕੰਪਲੇਂਟ ਕਿੱਥੇ ਕੀਤੀ?
ਕੰਪਲੇਂਟ ਸਦਰ ਥਾਣਾ, ਸਦਰ ਥਾਣਾ ਬਟਾਲਾ, ਅਲੀਵਾਲ ਰੋਡ।
ਸਦਰ।
ਇਹ ਆ ਜੀ ਰਣਜੀਤ ਸਿੰਘ ਜਈ ਨੇ ਕੋਈ ਕੰਮਕਾਰ ਕੀਤੇ ਸੀਗੇ ਹਲਕੇ ਵਿੱਚ ਤੇ ਬਲਬੀਰ ਸਿੰਘ ਪੰਨੂ ਨੇ ਰਾਤੀ ਮੈਨੂੰ ਫੋਨ ਦੇ ਉੱਤੇ ਕੋਈ ਥੋੜੀ ਬਹੁਤੀ ਗਰਮ ਸਰਦ ਦਿਖਾਇਆ, ਜਿਸ ਦੇ ਸਬੰਧ ਵਿੱਚ ਸਵੇਰੇ ਅਸੀਂ ਪੰਨੂ ਸਾਹਿਬ ਨੂੰ ਯੂਨੀਅਨ ਲੈਵਲ ਦੇ ਸਾਥੀ ਸਾਰੇ ਲੀਡਰ ਸਾਹਿਬਾਨ, ਸਮੁੱਚੇ ਸਾਡੇ ਜਈ ਸਾਹਿਬਾਨ ਤੇ ਐਸਡੀਓ ਸਾਹਿਬਾਨ, ਅਸੀਂ ਜਦੋਂ ਪੰਨੂ ਸਾਹਿਬ ਦੇ ਘਰ ਗਏ ਆ ਤੇ ਕੁਝ ਮਸਲਿਆਂ ਤੇ ਜੇ ਵਿਚਾਰ ਸ਼ੁਰੂ ਹੋਈ ਆ ਤੇ ਪੰਨੂ ਸਾਹਿਬ ਗੁੱਸੇ ਵਿੱਚ ਆ ਕੇ ਸਾਡੇ ਰਣਜੀਤ ਸਿੰਘ ਜੇਈ ਨੂੰ ਨੇ ਵੱਧ ਘੱਟ ਬੋਲਿਆ। ਅਸੀਂ ਉਸ ਗੱਲ ਦਾ ਵਿਰੋਧ ਕੀਤਾ ਕਿ ਪੰਨੂ ਸਾਹਿਬ, ਤੁਸੀਂ ਗਾਲੀ ਗਲੋਚ ਕਿਉਂ ਕਰਦੇ ਜੋ? ਸਾਡੇ ਸਾਥੀ ਜਸਵਿੰਦਰ ਸਿੰਘ, ਉਹਨਾਂ ਨੇ ਵੀ ਇਸ ਗੱਲ ਦਾ ਵਿਰੋਧ ਕੀਤਾ ਤੇ ਉੱਥੇ ਜਿਹੜੇ ਉਹਨਾਂ ਦੇ ਨਾਲ ਸਾਥੀ ਆ ਜਾਂ ਸਾਨੂੰ ਨਹੀਂ ਪਤਾ ਲੱਗਾ, ਉਹਨਾਂ ਨੇ ਇੱਕਦਮ ਇਹਨਾਂ ਤੇ ਹਮਲਾ ਕਰ ਦਿੱਤਾ ਵਾ ਤੇ ਸਾਡੇ ਸਾਥੀ ਨੂੰ ਸੱਟਾਂ ਵੀ ਲੱਗੀਆਂ। ਮੈਂ ਤੇ ਇਹ ਗੱਲ ਚਾਹੁੰਦਾ ਕਹਿਣੀ ਚਾਹੁੰਦਾ ਵਾਂ, ਵੇਖ ਲਓ ਇਹ ਸਰਕਾਰਾਂ ਲੋਕਾਂ ਦੇ ਨਾਲ ਕੰਮ ਕੀ ਕਰਨੀਆਂ। ਐਸ ਮੌਕੇ ਤੇ ਮੁਲਾਜ਼ਮ ਹੀ ਸੇਫ ਨਹੀਂ। ਜੇ ਮੁਲਾਜ਼ਮ ਸੇਫ ਨਹੀਂ, ਅਸੀਂ ਲੋਕਾਂ ਦੇ ਕਾਰੋਬਾਰ ਕਰ- ਕਿੱਦਾਂ ਕਰਾਂਗੇ? ਸਾਨੂੰ ਤੇ ਇਸ ਗੱਲ ਦੀ ਸਮਝ ਨਹੀਂ ਆਉਂਦੀ। ਇਹ ਜਿਹੜੇ ਮਿਨਿਸਟਰ ਨੇ ਜਾਂ ਹਲਕਾ ਇੰਚਾਰਜ ਨੇ, ਇਹ ਕਹਿੰਦੇ ਆ ਵੀ ਜੇ ਕਿਸੇ ਦੇ ਘਰ ਵਿੱਚ ਮੀਟਰ ਵੀ ਲੱਗੇ ਤੇ ਸਾਨੂੰ ਪੁੱਛ ਕੇ ਲੱਗੇ, ਜੋ ਕਿ ਇਹ ਮਹਿਕਮਿਆਂ ਨੇ ਕੰਮ ਕਰਨੇ ਹੁੰਦੇ ਆ। ਪਰ ਇਹ ਸਾਨੂੰ ਇਸ ਗੱਲ ਦੀ ਬੜੀ ਦਿੱਕਤ ਆ ਰਹੀ ਆ ਕਿ ਸਾਨੂੰ ਇਹ ਆਪਣੇ ਅਧੀਨ ਚਲਾਉਣਾ ਚਾਹੁੰਦੇ ਨੇ। ਮਹਿਕਮਿਆਂ ਦੀ ਗੱਲ ਹੁਣ ਜਿਹੜੀ ਉਹ ਇਸ ਹਿਸਾਬ ਨਾਲ ਖਤਮ ਹੀ ਹੋ ਗਈ ਆ। ਅਸੀਂ ਆਪਣੇ ਆਪ ਤੋਂ ਕੋਈ ਵੀ ਕੰਮ ਨਹੀਂ ਕਰ ਸਕਦੇ ਇਹਨਾਂ ਤੇ ਪੁੱਛੇ ਤੋਂ ਬਿਨਾਂ। ਸੋ ਜਿਹੜੀ ਇਹ ਘਟਨਾ ਹੋਈ ਆ, ਮੈਂ ਇਸ ਘਟਨਾ ਦੀ ਸਖਤ ਨਿੰਦਾ ਕਰਦਾ। ਜਿੱਥੇ ਨਿੰਦਿਆ ਕਰਦਾ, ਮੈਂ ਪ੍ਰਸ਼ਾਸਨ ਨੂੰ ਵੀ ਨੋਟਿਸ ਦਿੱਤਾ, ਥਾਣਾ ਸਦਰ ਵਿੱਚ ਵੀ ਨੋਟਿਸ ਦਿੱਤਾ ਵਾ, ਬਿਜਲੀ ਬੋਰਡ ਦੇ ਉੱਚ ਅਧਿਕਾਰੀਆਂ ਤੱਕ ਮੈਂ ਨੋਟਿਸ ਦਿੱਤਾ ਵਾ। ਜੇ ਇਸ ਚੀਜ਼ ਦਾ ਕੱਲ ਉੱਨੀ ਤਰੀਕ ਪੰਜ ਵਜੇ ਤੱਕ ਸ਼ਾਮ ਸਾਨੂੰ ਇਨਸਾਫ ਨਾ ਮਿਲਿਆ, ਅਸੀਂ ਜਿਹੜਾ ਅਗਲਾ ਸੰਘਰਸ਼ ਦਾ ਪ੍ਰੋਗਰਾਮ ਆ ਵੀਹ ਤਰੀਕ ਨੂੰ ਅਲੀਵਾਲ ਵਿਖੇ ਆਰੰਭ ਦਿੱਤਾ, ਜਿਹੜਾ ਪ੍ਰੋਗਰਾਮ ਹੋਏਗਾ ਸਾਡਾ ਉਹ ਵੱਡੇ ਲੈਵਲ ਦਾ ਹੋਏਗਾ। ਅਸੀਂ ਇਹਨਾਂ ਲੀਡਰ ਸਾਹਿਬਾਨਾਂ ਨੂੰ, ਇਹਨਾਂ ਨੂੰ ਛੱਡ ਕੇ ਹੋਰ ਵੀ ਲੀਡਰ ਸਾਹਿਬਾਨ ਕਿਸੇ ਵੀ ਮਹਿਕਮੇ ਦੇ ਸਾਥੀ ਦੇ ਨਾਲ ਕੋਈ ਵਧੀਕੀ ਕਰੂਗਾ, ਅਸੀਂ ਸਬਕ ਸਿਖਾ ਦਿਆਂਗੇ, ਕਿਉਂਕਿ ਜਿੰਨੀਆਂ ਵੀ ਪੰਜਾਬ ਦੀਆਂ ਯੂਨੀਅਨਾਂ ਨੇ, ਸਾਡਾ ਉੱਤੇ ਇੱਕ ਸਾਂਝਾ ਫੋਰਮ ਆ। ਜੇ ਲੋੜ ਪਈ ਅਸੀਂ ਪੰਜਾਬ ਦੀਆਂ ਟੋਟਲ ਜਥੇਬੰਦੀਆਂ ਮੁਕਾ ਕੇ ਇਸ ਸਾਥੀ ਨੂੰ ਆਪਾਂ ਇਨਸਾਫ ਦਿਵਾਵਾਂਗੇ ਜੀ।
ਹਲਕਾ ਫਤਿਹਗੜ੍ਹ ਚੂੜੀਆਂ ਦਾ ਪਿੰਡ ਸੀੜਾ, ਜੋ ਕਾਫੀ ਦਿਨਾਂ ਦੇ ਵਿੱਚ ਕਾਫੀ ਦਿਨਾਂ ਤੋਂ ਚਰਚਾ ਦੇ ਵਿੱਚ ਇੱਕ ਟਰਾਂਸਫਾਰਮ ਦੇ ਮਸਲੇ ਦੇ ਵਿੱਚ ਪਿੰਡ ਵਾਸੀਆਂ ਔਰ ਬਿਜਲੀ ਬੋਰਡ ਦੇ ਅਧਿਕਾਰੀਆਂ ਦੇ ਵਿੱਚ ਕਾਫੀ ਗੰਭੀਰ ਮਸਲਾ ਚੱਲ ਰਿਹਾ ਸੀ। ਰਣਜੀਤ ਸਿੰਘ ਜਈ, ਜੋ ਪਿੰਡ ਸੀੜੇ ਤੋਂ ਰਹਿਣ ਵਾਲਾ ਹੈ, ਰਣਜੀਤ ਸਿੰਘ ਜਈ ਦੀ ਪਿੰਡ ਸੀੜੇ ਦੇ ਵਿੱਚ ਹੀ ਡਿਊਟੀ ਸੀ ਤੇ ਆਪਣੇ ਗਵਾਂਢ ਸਰੀਕੇਬਾਜੀ ਦੇ ਨਾਲ ਟਰਾਂਸਫਾਰਮ ਲਾਉਣ ਦੇ ਚੱਕਰ ਦੇ ਵਿੱਚ ਪਿੰਡ ਵਾਸੀਆਂ ਕੋਲ ਦਸ ਹਜ਼ਾਰ ਦੀ, ਜੋ ਮੈਨੂੰ ਆਵਾਜ਼ ਆਈ ਹੈ, ਕੋਈ ਕਰਪਸ਼ਨ ਮੰਗੀ। ਖੰਭੇ ਲਵਾਇਆਂ ਨੂੰ ਤਕਰੀਬਨ ਪੰਜ ਦਿਨ ਹੋ ਗਏ ਸੀ ਖੰਭੇ ਖੜੇ ਕੀਤਿਆਂ ਨੂੰ। ਉਸੇ ਬਹਿਸਬਾਜ਼ੀ ਤੋਂ ਇਹਨਾਂ ਦਾ ਪਿੰਡ ਦੇ ਵਿੱਚ ਕਾਫੀ ਵੱਡਾ ਵੱਡੇ ਤੌਰ ਤੇ ਝਗੜਾ ਹੋਇਆ। ਕਾਫੀ ਮੈਨੂੰ ਲੱਗਦਾ ਵੀ ਦੋਨਾਂ ਪਾਰਟੀਆਂ ਨੂੰ ਸੱਟਾਂ ਵੀ ਲੱਗੀਆਂ ਨੇ। ਮੈਨੂੰ ਕਾਫੀ ਪੱਤਰਕਾਰ ਭਰਾਵਾਂ ਦਾ ਫੋਨ ਆਇਆ ਹੈ। ਮੇਰੀ ਸਾਰਿਆਂ ਨੂੰ, ਪੱਤਰਕਾਰ ਵੀਰਾਂ ਨੂੰ ਵੀ ਬੇਨਤੀ ਹੈ ਵੀ ਥੋੜਾ ਜਿਹੜੀ ਵੀ ਕੋਈ ਖਬਰ ਲਾਉਂਦੇ ਹੁੰਦੇ ਜੇ, ਉਹਨੂੰ ਬੜੀ ਡੀਪਲੀ ਜਾ ਕੇ, ਬੜੀ ਡੂੰਘਾਈ ਤੱਕ ਜਾ ਕੇ ਲਾਇਆ ਕਰੋ, ਤਾਂ ਜੋ ਸੱਚਾਈ ਪਤਾ ਲੱਗ ਸਕੇ, ਸੱਚਾਈ ਕੀ ਹੈ। ਰਣਜੀਤ ਸਿੰਘ ਜੋ ਕਾਂਗਰਸ ਦਾ ਪਿੰਡ ਤੋਂ ਨੁਮਾਇੰਦਾ ਵੀ ਹੈ, ਜਈ ਹੈ ਬਿਜਲੀ ਬੋਰਡ ਦੇ ਵਿੱਚ, ਔਰ ਉਸੇ ਪਿੰਡ ਦੇ ਵਿੱਚ ਉਹਦੀ ਡਿਊਟੀ ਹੈ। ਪਿੰਡ ਸੀੜੇ ਜੋ ਲਾਈਨਮੈਨ ਲਖਵਿੰਦਰ ਸਿੰਘ ਸ਼ਾਇਦ ਦੂਸਰੇ ਪਿੰਡ ਤੋਂ ਉਹਦੇ ਨਾਲ ਸਪੋਰਟ ਦੇ ਉੱਤੇ ਗਿਆ, ਪਿੰਡ ਦੇ ਵਿੱਚ ਝਗੜਾ ਹੋਇਆ, ਬਾਅਦ ਦੇ ਵਿੱਚ ਪਾਰਟੀ ਦਫ਼ਤਰ ਦੇ ਵਿੱਚ ਆਏ, ਮੈਂ ਮਿਲਿਆ ਨਹੀਂ, ਮੇਰੇ ਪੀਏ ਸਾਹਿਬਾਨ ਮਿਲੇ। ਪੀਏ ਸਾਹਿਬਾਨਾਂ ਨੇ ਜਦੋਂ ਪਿੰਡ ਤੋਂ ਇਨਕੁਆਇਰੀ ਕੀਤੀ ਵੀ ਇਹਨਾਂ ਪਿੰਡ ਦੇ ਵਿੱਚ ਪਬਲਿਕ ਦੇ ਨਾਲ ਝਗੜਾ ਕੀਤਾ, ਉਹਨਾਂ ਨੂੰ ਸੱਟਾਂ ਲਾਈਆਂ ਨੇ। ਸੱਟਾਂ ਲਾਉਣ ਤੋਂ ਬਾਅਦ ਦਫ਼ਤਰ ਦੇ ਵਿੱਚ ਆ ਕੇ ਸੱਚੇ ਹੋਣ ਲਈ ਆਏ ਵੀ ਅਸੀਂ ਸੱਚੇ ਹਾਂ, ਪਬਲਿਕ ਸਾਡੇ ਗਲ ਪਈ ਆ। ਇਹਨਾਂ ਦਾ ਸ਼ਰੀਕੇਬਾਜ਼ੀ ਦੇ ਵਿੱਚ ਇਹਨਾਂ ਦਾ ਜਈ ਦਾ ਇੱਕ ਪਿੰਡ ਦੇ ਲੈਵਲ ਤੇ ਧਿਰ ਬਣ ਕੇ ਖਲੋਣਾ ਬਹੁਤ ਨਿੰਦਣਯੋਗ ਘਟਨਾ ਹੈ। ਸੁਖਜਿੰਦਰ ਸਿੰਘ ਰੰਧਾਵਾ ਜੀ ਜੋ ਬਾਰ-ਬਾਰ ਇਹਨਾਂ ਨੂੰ ਫੋਨ ਕਰ ਰਹੇ ਨੇ ਵੀ ਤੁਸੀਂ ਇਹਨਾਂ ਦੇ ਲੀਡਰ ਦੇ ਨਾਂ ਨੂੰ ਇਨਵੋਲਵ ਕਰੋ, ਤ੍ਰਿਪਤ ਬਾਜਵਾ ਕਰ ਰਿਹਾ, ਬੜੀ ਨਿੰਦਣਯੋਗ ਘਟਨਾ ਹੈ। ਮੇਰੀ ਬੇਨਤੀ ਹੈ ਵੀ ਇਹੋ ਜਿਹੀਆਂ ਮਾੜੀਆਂ ਘਟਨਾ ਨਾ ਕਰੋ। ਮੇਰੀ ਬਿਜਲੀ ਬੋਰਡ ਦੇ ਮੁਲਾਜ਼ਮਾਂ ਨੂੰ ਵੀ, ਮੈਂ ਤੁਹਾਡੀ ਮਜਬੂਰੀ ਸਮਝਦਾ ਬਿਜਲੀ ਬੋਰਡ ਦੀ, ਲੇਕਿਨ ਜਿਹੜਾ ਦਸ ਦਸ ਹਜ਼ਾਰ ਰੁਪਈਆ ਲੈ ਕੇ ਤੁਸੀਂ ਕਰਪਸ਼ਨ ਕਰਕੇ ਆਪਣੇ ਘਰ ਲੈ ਕੇ ਜਾਓਗੇ, ਉਹ ਕਿਸੇ ਬੱਚਿਆਂ ਦੇ ਕਦੀ ਫਲਦਾ ਨਹੀਂ ਹੈ, ਇਹ ਨੁਕਸਾਨਦੇਹ ਹੈ। ਜਿੱਥੇ ਵੀ ਕਿਤੇ ਮੇਰੀ ਲੋੜ ਪੈਂਦੀ ਮੈਨੂੰ ਦੱਸੋ। ਜਿੱਥੇ ਵੀ ਕਿਤੇ ਪਿੰਡ ਵਾਸੀਆਂ ਨੂੰ ਬੇਨਤੀ ਹੈ, ਇਲਾਕਾ ਨਿਵਾਸੀਆਂ ਨੂੰ, ਫਤਿਹਗੜ੍ਹ ਚੂੜੀਆਂ ਵਾਲਿਆਂ ਨੂੰ ਵੀ ਬੇਨਤੀ ਵੀ ਜੇ ਤੁਹਾਨੂੰ ਕਿਤੇ ਇੱਦਾਂ ਦੀ ਮਹਿਸੂਸ ਹੁੰਦੀ ਹੈ ਕਰਪਸ਼ਨ ਦਾ ਕੋਈ ਕਰਦਾ ਹੈ, ਤੁਸੀਂ ਮੈਨੂੰ ਦੱਸੋ, ਸੀਨੀਅਰ ਅਧਿਕਾਰੀ ਨੂੰ ਦੱਸੋ, ਐਕਸੀਅਨ ਸਾਹਿਬ ਨੂੰ ਦੱਸੋ, ਐਸਈ ਸਾਹਿਬ ਨੂੰ ਦੱਸੋ, ਐਸਡੀਓ ਸਾਹਿਬ ਨੂੰ ਦੱਸੋ। ਜੇ ਤੁਹਾਡੀ ਕੋਈ ਵੀ ਸੁਣਵਾਈ ਨਹੀਂ ਕਰਦਾ ਤਾਂ ਤੁਸੀਂ ਮੈਨੂੰ ਕਿਸੇ ਵੀ ਟਾਈਮ ਤੇ ਆ ਕੇ ਦੱਸੋ, ਮੈਂ ਤੁਹਾਡੇ ਨਾਲ ਖੜਾਂਗਾ। ਮੈਂ ਕਲੀਅਰ ਹੈ ਵੀ ਫਤਿਹਗੜ੍ਹ ਚੂੜੀਆਂ ਦੇ ਵਿੱਚ ਮੈਂ ਕਰਪਸ਼ਨ ਦਾ ਨਾਂ ਨਹੀਂ ਰਹਿਣ ਦੇਵਾਂਗਾ। ਜੋ ਮੇਰੇ ਭਰਾ ਲਾਈਨਮੈਨ ਵੀਰ, ਜੋ ਜਈ ਭਰਾ ਜੋ ਕਹਿ ਰਹੇ ਨੇ ਵੀ ਸਾਡੇ ਨਾਲ ਧੱਕਾ ਹੋਇਆ ਹੈ, ਇਹ ਬਿਲਕੁਲ ਝੂਠ ਹੈ। ਕਾਫੀ ਪਿੰਡਾਂ ਦੇ ਵਿੱਚੋਂ ਅੱਜ ਮੈਨੂੰ ਸੁਣਨ ਨੂੰ ਆ ਰਿਹਾ ਵੀ ਕਈ ਪਿੰਡਾਂ ਦੇ ਵਿੱਚ ਇਹਨਾਂ ਨੇ ਟਰਾਂਸਫਾਰਮ ਲਾਏ ਨੇ, ਉਹਨਾਂ ਕੋਲ ਦਸ ਦਸ ਹਜ਼ਾਰ ਰੁਪਈਆ ਲੈ ਕੇ ਟਰਾਂਸਫਾਰਮ ਲਾਏ ਨੇ। ਬੜੀ ਮਾੜੀ ਗੱਲ ਹੈ। ਇਸ ਕਰਕੇ ਮੈਂ ਸੰਗਤ ਨੂੰ ਵੀ ਬੇਨਤੀ ਕਰਦਾ ਵੀ ਕਾਹਲੇਪਨ ਦੇ ਵਿੱਚ ਆ ਕੇ ਝਗੜਿਆਂ ਦੇ ਮਸਲੇ 'ਚ ਨਾ ਪਿਆ ਕਰੋ। ਇਹ ਮਸਲਾ ਸਾਡਾ ਝਗੜੇ ਤੋਂ ਬਿਨਾਂ ਵੀ ਸੁਲਝ ਸਕਦਾ ਸੀ, ਝਗੜਾ ਕਰਨ ਦੀ ਲੋੜ ਨਹੀਂ ਸੀ। ਤੁਸੀਂ ਟਾਈਮ ਤੇ ਆ ਕੇ ਦੱਸਿਆ ਹੁੰਦਾ ਤੇ ਇਹੋ ਜਿਹੀ ਕੋਈ ਗੱਲ ਨਹੀਂ ਸੀ। ਅੱਜ ਉਹ ਦੂਸਰੀਆਂ ਪਾਰਟੀਆਂ ਦੇ ਭਖਾਵੇ ਦੇ ਵਿੱਚ ਅਸੀਂ ਯੂਨੀਅਨ ਦੇ ਪ੍ਰਧਾਨ ਆ, ਅਸੀਂ ਫਲਾਣੇ, ਅਸੀਂ ਫਲਾਣੇ ਆ, ਭਖਾਵੇ ਦੇ ਵਿੱਚ ਆ ਕੇ ਬਿਆਨਬਾਜ਼ੀ ਕਰ ਰਹੇ ਨੇ। ਜੋ ਵੀ ਜੋ ਵੀ ਗੱਲਬਾਤ ਹੋਈ ਹੋਊਗੀ, ਉਹ ਸਾਰੀ ਗੱਲਬਾਤ ਪਿੰਡ ਦੇ ਵਿੱਚ ਸੀਸੀਟੀਵੀ ਕੈਮਰੇ ਮੌਜੂਦ ਨੇ, ਸੀਸੀਟੀਵੀ ਕੈਮਰੇ ਦੀ ਸਾਰੀ ਵੀਡੀਓ ਤੋਂ ਹੋ ਜਾਣੇ ਨੇ, ਪਿੰਡ ਵਾਸੀ ਮੌਜੂਦ ਨੇ, ਉਹਨਾਂ ਤੋਂ ਸਾਰਾ ਹੀ ਕਲੀਅਰ ਅਪ ਹੋ ਜਾਣਾ। ਮੇਰੀ ਪੱਤਰਕਾਰ ਵੀਰਾਂ ਨੂੰ ਵੀ ਬੇਨਤੀ ਵੀ ਜਿਹੜੀ ਵੀ ਕੋਈ ਖਬਰ ਲਾਉਂਦੇ ਜੇ ਕਿਸੇ ਵੀ, ਮੈਂ ਆਪਣੀ ਖਬਰ ਬਾਰੇ ਨਹੀਂ ਕਰ, ਹੋਰ ਵੀ ਕਿਸੇ ਲਾਉਂਦੇ ਨੂੰ ਡੂੰਘਾਈ ਦੇ ਵਿੱਚ ਜਾਇਆ ਕਰੋ, ਡੂੰਘਾਈ ਦੇ ਵਿੱਚ ਡੀਪਲੀ ਜਾ ਕੇ ਉਹਦੀ ਡੂੰਘਾਈ ਸਮਝ ਕੇ ਫਿਰ ਖਬਰ ਲਾਇਆ ਕਰੋ। ਬਹੁਤ ਬਹੁਤ ਧੰਨਵਾਦ ਜੀ।